ਜਗ ਰਚਨਾ ਸਭ ਝੂਠ ਹੈ, ਜਾਨ ਲੇਹੁ ਰੇ ਮੀਤ, ਕਹੈ ਨਾਨਕ ਥਿਰ ਨਾ ਰਹੈ ਜਿਉ ਬਾਲੂ ਕੀ ਭੀਤ। ਰਚਨਾ ਵਿੱਚ ਕੱਲਾ ਆ ਬਾਹਰੀ ਸੰਸਾਰ ਹੀ ਨਹੀਂ ਆਉਂਦਾ, ਸੂਖਮ ਰੂਪ ਵਿੱਚ ਦੇਖਣਾ ਹੋਵੇ ਹੈ ਕਿਹੜੀ ਚੀਜ਼ ਸੱਚ ਹੈ ਜੀ। ਆ ਜਵਾਨੀ ਸੱਚ ਹੁੰਦੀ ਤਾਂ ਦਾੜ੍ਹੇ ਚਿੱਟੇ ਕਿਉਂ ਹੁੰਦੇ? ਜੇ ਕਿਤੇ ਜਵਾਨੀ ਸੱਚ ਹੁੰਦੀ ਫਿਰ ਗੋਡੇ ਕਿਉਂ ਦੁਖਣ ਲੱਗਦੇ, ਕਮਰ ਕਿਉਂ ਝੁਕ ਜਾਂਦੀ ਹੈ ਬੰਦੇ ਦੀ, ਨਿਗਾਹ ਕਿਉਂ ਘਟ ਜਾਂਦੀ ਹੈ? ਮਹਾਰਾਜ ਕਹਿੰਦੇ ਸੱਚ ਕੁਝ ਵੀ ਨਹੀਂ, ਕੁਝ ਸਮੇਂ ਵਾਸਤੇ ਆ ਸਾਡੇ ਕੋਲ। ਆ ਜਵਾਨੀ ਤੇ ਪੈਸਾ, ਇਹਦੇ ਬਾਰੇ ਤਾਂ ਇੱਕ ਵਿਦਵਾਨ ਨੇ ਲਿਖਿਆ, ਕਹਿੰਦਾ ਇਹ ਤਾਂ ਦੋ ਮਹਿਮਾਨ ਹੈ ਤੇਰੇ ਕੋਲੇ ਆਏ ਹੋਏ। ਮਹਿਮਾਨ ਉਹ ਜਿਵੇਂ ਇੱਕ ਦੋ ਰਾਤਾਂ ਕੱਟਦੇ ਆਪਦੇ ਟਿਕਾਣੇ ਤੇ ਚਲੇ ਜਾਂਦੇ ਆ। ਜਵਾਨੀ ਤੇ ਪੈਸਾ ਤਾਂ ਸਾਡੇ ਕੋਲੇ ਮਹਿਮਾਨ ਨੇ, ਜੀਹਤੇ ਅੱਜ ਜਵਾਨੀ ਹੈ ਇਹ ਚਾਰ ਦਿਹਾੜੇ ਰਹੂਗੀ, ਕਿਸੇ ਹੋਰ ਤੇ ਆ ਜਾਊਗੀ। ਜਿਵੇਂ ਪਹਿਲਾਂ ਕਦੇ ਦਾਦੇ ਤੇ ਸੀ, ਕਦੇ ਬਾਪੂ ਤੇ ਜਵਾਨੀ ਆਈ, ਫਿਰ ਬੱਚਿਆਂ ਤੇ ਆਈ, ਫਿਰ ਉਹਨੂੰ ਛੱਡ ਕੇ ਉਹਦੇ ਬੱਚਿਆਂ ਤੇ ਆਈ। ਤੇ ਫਿਰ ਦਿਨੋਂ ਦਿਨ ਹੋਈ ਕੀ ਜਾਂਦਾ ਇਨਸਾਨ ਨਾਲ। ਦੇਖ ਫਰੀਦਾ ਜੋਥੀਆ, ਦਾੜ੍ਹੀ ਹੋਈ ਭੂਰ, ਅੱਗੋਂ ਨੇੜਾ ਆਇਆ ਪਿੱਛਾ ਰਹਿਆ ਦੂਰ। ਫਿਰ ਮਹਾਰਾਜ ਨੇ ਆਖਿਆ, ਰਾਮ ਗਇਓ ਰਾਵਣ ਗਇਓ ਜਾਂ ਕੋ ਬਹੁ ਪਰਿਵਾਰ, ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਸੰਸਾਰ ਨੂੰ ਸੁਪਨਾ ਆਖਿਆ ਮਹਾਰਾਜ ਨੇ। ਹੁਣ ਸੁਪਨਾ ਦੇਖੋ, ਇੱਕ ਹੁੰਦਾ ਸੁੱਤੀਆਂ ਅੱਖਾਂ ਦਾ ਸੁਪਨਾ ਜਿਹੜਾ ਰਾਤ ਨੂੰ ਆਉਂਦਾ ਹੈ, ਉਹ ਸੁਪਨਾ ਉਦੋਂ ਟੁੱਟ ਜਾਂਦਾ ਜਦੋਂ ਬੰਦੇ ਦੀਆਂ ਅੱਖਾਂ ਖੁੱਲ੍ਹ ਜਾਂਦੀਆਂ, ਤੇ ਆਹ ਸੁਪਨਾ ਉਦੋਂ ਟੁੱਟ ਜਾਂਦਾ ਜਿੱਦਾਂ ਬੰਦੇ ਦੀਆਂ ਅੱਖਾਂ ਬੰਦ ਹੋ ਜਾਂਦੀਆਂ। ਜਿਹੜੀ ਨੀਂਦ ਹੈ ਸਮਝ ਲਓ ਛੋਟੀ ਮੌਤ ਹੈ, ਜਦੋਂ ਸੁੱਤੇ ਹੁੰਦੇ ਆ ਉਦੋਂ ਨਹੀਂ ਪਤਾ ਚੱਲਦਾ ਮੇਰੇ ਕੋਲੇ ਕਿਹੜਾ ਅਹੁਦਾ ਹੈ। ਕਈ ਵਾਰੀ ਅਹੁਦੇ ਨੂੰ ਛੱਡ ਕੇ ਐ ਨਹੀਂ ਪਤਾ, ਜਿਵੇਂ ਗੁਰਬਾਣੀ ਨੇ ਲਿਖਿਆ, ਨਰਪਤ ਏਕ ਸਿੰਘਾਸਨ ਸੋਇਆ ਸੁਪਨੇ ਭਇਆ ਭਿਖਾਰੀ। ਪਤਾ ਨਹੀਂ ਕਿੰਨੀ ਪ੍ਰਾਪਰਟੀ ਦਾ ਮਾਲਕ ਹੀ ਇਹੋ ਜਿਹਾ ਸੁਪਨਾ ਆਵੇ ਬੰਦਾ ਡਰ ਕੇ ਉੱਠ ਕੇ ਬਹਿ ਜਾਂਦਾ। ਇਹ ਤਾਂ ਜਾਗਦਿਆਂ ਨੂੰ ਪਤਾ ਚੱਲਦਾ ਨਾ ਮੇਰੇ ਕੋਲੇ ਕਿੰਨੀ ਪ੍ਰਾਪਰਟੀ ਆ, ਮੈਂ ਕੋਠੀ 'ਚ ਪਿਆ ਜਾਂ ਸਾਡੇ ਕੋਲੇ ਆ ਗੱਡੀ ਖੜ੍ਹੀ ਹੈ। ਸੁਪਨੇ 'ਚ ਤਾਂ ਕੁਝ ਵੀ ਨਹੀਂ ਪਤਾ ਚੱਲਦਾ, ਕਿਉਂਕਿ ਉਹ ਸੁੱਤੀਆਂ ਅੱਖਾਂ ਦਾ ਸੁਪਨਾ ਹੈ। ਸੁੱਤੀਆਂ ਅੱਖਾਂ ਦਾ ਸੁਪਨਾ ਉਦੋਂ ਟੁੱਟ ਜਾਂਦਾ ਜਦੋਂ ਬੰਦੇ ਦੀਆਂ ਅੱਖਾਂ ਖੁੱਲ੍ਹ ਜਾਂਦੀਆਂ। ਜਾਗਦੀਆਂ ਅੱਖਾਂ ਦਾ ਸੁਪਨਾ ਹੈ। ਕਬੀਰ ਸਾਹਿਬ ਕਹਿੰਦੇ ਇਹ ਵੀ ਇੱਕ ਦਿਨ ਟੁੱਟ ਜਾਣਾ, ਇੱਕ ਦਿਨ ਸੋਵਨ ਹੋਏਗੋ ਲਾਂਬੇ ਗੋਡ ਪਸਾਰ। ਕਬੀਰ ਸੂਤਾ ਕਿਆ ਕਰੈ, ਉੱਠ ਕੇ ਨਾ ਜਪੇ ਮੁਰਾਰ। ਇੱਕ ਦਿਨ ਸੋਵਨ ਹੋਏਗੋ ਲਾਂਬੇ ਗੋਡ ਪਸਾਰ। ਇੱਕ ਦਿਨ ਇੰਨੀਆਂ ਲੰਮੀਆਂ ਤਾਣ ਕੇ ਬੰਦਾ ਸੌਂ ਜਾਂਦਾ ਹੈ, ਉਹਨੂੰ ਕੋਈ ਜਗਾ ਹੀ ਨਹੀਂ ਸਕਦਾ। ਚਾਹੇ ਬੰਦੇ ਦੀ ਸੰਤਾਨ ਉਹਦੇ ਕੋਲੇ ਬੈਠੀ ਰੋ ਰਹੀ ਹੁੰਦੀ ਹੈ, ਪਰ ਜਿਹੜਾ ਸਦਾ ਦੀ ਨੀਂਦ ਸੌਂ ਜਾਂਦਾ ਉਹਨੂੰ ਜਾਗ ਨਹੀਂ ਆਉਂਦੀ।